ਅੱਜ ਪ੍ਰੈਜ਼ੀਡੈਂਟ Trump ਉਹਨਾਂ ਨੇ ਆਪਣੇ ਹੀ ਕਈ ਦੋਸਤ ਜਿਹੜੇ ਮੁਲਕ ਹੈਗੇ ਆ, ਉਹਨਾਂ ਨੂੰ ਚੰਗਾ tariff ਲਾ ਕੇ ਇੱਕ ਤਰ੍ਹਾਂ ਦੇ ਨਾਲ ਠੋਕ ਦਿੱਤਾ ਹੈਗਾ। ਯੂਐਸ ਨੇ 49% tariff ਵੀਅਤਨਾਮ ਦੇ ਉੱਤੇ ਲਾਏ ਹੈਗੇ ਆ, 46% ਵੀਅਤਨਾਮ ਦੇ ਉੱਤੇ, ਸੌਰੀ, 49% ਕੰਬੋਡੀਆ ਦੇ ਉੱਤੇ। ਬੇਸਲਾਈਨ 10% tariff ਬਹੁਤ ਸਾਰੇ ਮੁਲਕਾਂ ਤੇ ਆ, ਜੋ ਕਿ 5 ਅਪ੍ਰੈਲ ਨੂੰ ਇਫੈਕਟਿਵ ਹੋ ਜਾਊਗੇ। ਮੋਸਟਲੀ ਇਹ ਰੈਸੀਪ੍ਰੋਕਲ ਟੈਕਸ ਲਾਏ ਆ, ਜਿਹਦਾ ਮਤਲਬ ਇਹ ਆ ਵੀ ਜਿੰਨੇ ਲੋਕ, ਜਿੰਨੇ ਮੁਲਕ ਦੂਜੇ ਜਿਹੜੇ ਕੰਟਰੀ ਹੈਗੇ ਆ, ਉਹ tariff ਲਾਉਂਦੇ ਸੀ ਅਮਰੀਕਾ ਦੀਆਂ ਚੀਜ਼ਾਂ ਤੇ, ਉਹਦੇ ਮੁਕਾਬਲੇ ਤੇ ਲਾਏ ਆ। ਹਾਲਾਂਕਿ 50% ਲੈਸ ਲਾਏ ਆ। ਇੰਡੀਆ ਦੇ ਉੱਤੇ ਵੀ ਜੋ ਟੈਰਿਫਸ ਆ, ਉਹ ਕਾਫੀ ਜ਼ਿਆਦਾ ਲਾਏ ਆ। ਇੱਕ ਤਰ੍ਹਾਂ ਦੇ ਨਾਲ ਅੱਜ ਦਾ ਦਿਨ ਪ੍ਰੈਜ਼ੀਡੈਂਟ Trump ਉਹਨਾਂ ਨੇ ਲਿਬਰੇਸ਼ਨ ਡੇ ਕਰਕੇ ਜਿਹੜਾ ਮਨਾਇਆ ਆ ਵੀ ਇਹਦੇ ਵਿੱਚ ਅਸੀਂ ਬਹੁਤ ਵੱਡੇ ਅਮਾਉਂਟ ਦੇ ਵਿੱਚ ਜਿਹੜੇ tariff ਆ, ਉਹ ਟੈਕਸ ਕਰਕੇ ਉਹ ਕੱਟਾਂਗੇ। ਪਰ ਆਉਣ ਵਾਲੇ ਦਿਨਾਂ 'ਚ ਕੀ ਪਤਾ ਲੱਗਦਾ ਆ। ਚਾਈਨਾ, ਜਾਪਾਨ, ਯੂਰਪ ਜੋ ਆਪਣੇ ਟ੍ਰੇਡਿੰਗ ਪਾਰਟਨਰ ਆ, ਉਹਨਾਂ ਦੇ ਉੱਤੇ 10% tariff ਲਾਏ ਆ ਤੇ ਕਹਿੰਦੇ ਵੀ 2 to 3 Times high ਇਹਨਾਂ ਦੇ ਵਿੱਚ ਯੂਰਪ ਵਾਲੇ ਮੁਲਕਾਂ ਦੇ ਵਿੱਚ ਵੀ ਆ। ਸੋ ਫਾਰ ਅੱਜ ਦੀ ਡੇਟ ਤਾਈਂ ਸਭ ਤੋਂ ਜ਼ਿਆਦਾ ਜੋ ਦੇਖਿਆ ਜਾਵੇ ਅਮਰੀਕਾ ਵੱਲੋਂ ਇਹ tariff ਲਾਏ ਆ। After the market, Asian market ਉਹ ਬਹੁਤ ਬੁਰੀ ਤਰ੍ਹਾਂ ਟ੍ਰੇਡਿੰਗ ਕਰ ਰਹੇ ਹੈਗੇ। ਜਾਪਾਨ ਦਾ ਜਿਹੜਾ ਬੈਂਚਮਾਰਕ ਇੰਡੈਕਸ ਆ, ਉਹ ਵੀ ਬਹੁਤ ਡਾਊਨ ਹੈਗਾ। ਅਮਰੀਕਾ ਦੇ ਵਿੱਚ ਉਸ ਵੇਲੇ ਜਿਹੜੀ ਸਟਾਕ ਮਾਰਕੀਟ ਕਲੋਜ਼ ਹੋ ਚੁੱਕੀ ਸੀਗੀ। ਮੈਕਸੀਕੋ ਦੇ ਉੱਤੇ, ਕੈਨੇਡਾ ਦੇ ਉੱਤੇ ਹਜੇ ਤੱਕ ਜਾਂ ਪਨਾਮਾ ਦੇ ਉੱਤੇ ਜਿਹੜੇ tariff ਆ ਨਹੀਂ ਅਨਾਉਂਸ ਕੀਤੇ। ਜੇ ਕੰਟਰੀ ਵਾਈਜ਼ ਮੈਂ ਤੁਹਾਨੂੰ ਦੱਸਦਾ ਜਾਵਾਂ, ਚਾਈਨਾ ਦੇ ਉੱਤੇ 34% ਨਵੇਂ tariff ਲਾਏ ਆ, ਯੂਰਪੀਅਨ ਯੂਨੀਅਨ ਤੇ 20%, ਵੀਅਤਨਾਮ ਤੇ 46, ਤਾਈਵਾਨ 32, ਜਾਪਾਨ ਤੇ 24%, ਇੰਡੀਆ ਦੇ ਉੱਤੇ 26% tariff ਲਾਏ ਹੈਗੇ, ਸਾਊਥ ਕੋਰੀਆ ਤੇ 25, ਥਾਈਲੈਂਡ ਤੇ 36%, ਸਵਿਟਜ਼ਰਲੈਂਡ ਤੇ 31% ਤੇ ਇੰਡੋਨੇਸ਼ੀਆ ਦੇ ਉੱਤੇ 32% ਦੇ ਕਰੀਬ ਜਿਹੜਾ ਆ ਟੈਰਿਫਸ ਅੱਜ ਪ੍ਰੈਜ਼ੀਡੈਂਟ Trump ਉਹਨਾਂ ਨੇ ਅਨਾਉਂਸ ਕਰ ਦਿੱਤੇ ਹੈਗੇ ਆ। ਵਾਈਟ ਹਾਊਸ ਦੇ ਲਾਨ ਦੇ ਵਿੱਚ ਇਹ ਬਹੁਤ ਵੱਡਾ ਪ੍ਰੋਗਰਾਮ ਕੀਤਾ ਗਿਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਅਮਰੀਕਾ ਦੇ ਇਤਿਹਾਸ ਦੇ ਵਿੱਚ ਇਹ ਇੱਕ ਬਹੁਤ ਵੱਡਾ ਦਿਨ ਹੈਗਾ ਆ, ਤਾਂ ਕਿ ਜੋ ਸਾਡੇ ਈਵਨ ਦੋਸਤ ਮੁਲਕ ਵੀ ਸੀ, ਉਹ ਸਾਡਾ ਫਾਇਦਾ ਚੱਕਦੇ ਸੀ, ਉਹ ਅਸੀਂ ਸਾਰਾ ਕੁਝ ਬੰਦ ਕਰਨ ਜਾ ਰਹੇ ਆ। ਉਹਨਾਂ ਦੇ ਅਗੇਂਸਟ ਅਸੀਂ ਜਿਹੜੇ tariff ਲਾਏ ਆ। ਬਹੁਤ ਸਾਰੇ ਜਿਹੜੇ ਮੁਲਕ ਆ, ਉਹ ਹੁਣ ਇਹ ਵੀ ਕਹਿ ਰਹੇ ਆ ਵੀ ਅਸੀਂ ਇਸ ਦਾ ਜਿਹੜਾ ਜਵਾਬ ਦੇਵਾਂਗੇ, ਪਰ ਕੈਨੇਡਾ ਵਾਲੇ ਥੋੜੇ ਖੁਸ਼ ਹੈਗੇ ਆ। ਇੱਧਰ ਸੈਨੇਟ ਦੇ ਵਿੱਚ ਵੀ VOTING ਹੋਈ ਹੈਗੀ ਆ। ਸੈਨੇਟ ਦੇ ਵਿੱਚ 51 ਜਿਹੜੇ ਸੈਨੇਟਰਸ ਆ, ਉਹਨਾਂ ਨੇ ਕਿਹਾ ਵੀ ਕੈਨੇਡਾ ਦੇ ਉੱਤੇ tariff ਨਹੀਂ ਲੱਗਣੇ ਚਾਹੀਦੇ। 48 ਜਣੇ, 51 ਯੈਸ ਸੀ ਤੇ 48 ਨੋ ਸੀ। ਇਹ ਐਸਜੇ ਰੈਜ਼ੋਲੂਸ਼ਨ 37 ਸੀਗਾ।
Terminating the national emergency declared on articles imported from Canada. ਪਰ ਇਹ ਤੋਂ ਬਾਅਦ ਸੈਨੇਟ ਜਾਊਗਾ, ਸੈਨੇਟ ਤੋਂ ਬਾਅਦ ਕਾਂਗਰਸ ਜਾਣਾ, ਕਾਂਗਰਸ 'ਚ ਲੱਗਦਾ ਨਹੀਂ ਪਾਸ ਹੋਊਗਾ। ਅਲਟੀਮੇਟਲੀ ਇਹ ਸਾਰਾ ਟਰੰਪ ਉਹਨਾਂ ਦੇ ਕੋਲ ਚਲ ਜਾਣਾ, ਕਿਉਂਕਿ ਉਹ ਪ੍ਰੈਜ਼ੀਡੈਂਟ ਹੈਗੇ ਆ ਤੇ ਉਹ ਇਸ ਨੂੰ ਜਿਹੜਾ ਵੀਟੋ ਕਰ ਸਕਦੇ ਹੈਗੇ ਆ। ਸੋ ਇਹ ਅੱਜ tariff ਨੂੰ ਲੈ ਕੇ ਬਹੁਤ ਵੱਡਾ ਜਿਹੜਾ ਝਟਕਾ ਆ, ਉਹ ਪੂਰੀ ਦੁਨੀਆ ਨੂੰ ਪ੍ਰੈਜ਼ੀਡੈਂਟ ਟਰੰਪ ਦੇ ਐਡਮਿਨਿਸਟ੍ਰੇਸ਼ਨ ਨੇ ਦਿੱਤਾ ਹੈਗਾ।
ਜੀ।